ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪਾਰਟੀ ਹੈ ਜੋ ਸਿੱਖ ਕੌਮ ਲਈ ਹਮੇਸ਼ਾ ਹੀ ਆਵਾਜ਼ ਚੱਕਦੀ ਹੈ ਤੇ ਬਾਕੀ ਪਾਰਟੀਆਂ ਤਾਂ ਦਿੱਲੀ ਤੋਂ ਚੱਲਣ ਵਾਲੀਆਂ ਨੇ ਉਹ ਵੀ ਦਿਨ ਦੂਰ ਨਹੀਂ ਜਦੋਂ ਭਗਵੰਤ ਮਾਨ ਭਾਜਪਾ ਦੇ ਵਿੱਚ ਭੱਜੇਗਾ ਤੇ ਜਿਸ ਤੋਂ ਬਾਅਦ ਇਹ ਪਰਦਾ ਫਾਸ਼ ਹੈ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਵੱਲੋਂ ਕੀਤਾ ਗਿਆ ਹੈ ਤੇ ਉਹਨਾਂ ਨੇ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਵੋਟਾਂ ਆ ਗਈਆਂ ਨੇ ਤੇ ਵੋਟ ਪਾਉਣ ਤੋਂ ਪਹਿਲਾਂ ਯਾਦ ਰੱਖਿਓ ਕਿ 1 ਜੂਨ ਨੂੰ ਸਾਡੇ ਨਾਲ ਕੀ ਵਾਪਰਿਆ ਸੀ ਤੇ ਕਾਂਗਰਸ ਪਾਰਟੀ ਨੇ ਸਾਡੇ ਨਾਲ ਕੀ ਕੀਤਾ ਸੀ ਤੇ ਜਿਸ ਦੇ ਦੌਰਾਨ ਉਹਨਾਂ ਨੇ ਦੂਜੇ ਪਾਸੇ ਕਈ ਹੋਰ ਲੀਡਰਾਂ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਜਿਸ ਦੇ ਦੌਰਾਨ ਇੱਕ ਸਿੱਖ ਕੌਮ ਨੂੰ ਵੱਡਾ ਸਨੇਹਾ ਬਿਲਾਇਆ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਬਾਦਲ ਦਾ ਹੋਰ ਕੀ ਕਹਿਣਾ ਹੈ ਕੀ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ 7 ਸਾਲ ਪਹਿਲੇ ਜਦੋਂ ਆਪਣੀ ਸਰਕਾਰ ਗਈ ਉਦੋਂ ਆਪਣਾ ਬੀਜੇਪੀ ਨਾਲ ਸਮਝੌਤਾ ਸੀ ਆਪਾਂ ਕਿਸਾਨੀ ਕਰਕੇ ਆਪਾਂ ਉਹਨਾਂ ਨੂੰ ਲਤ ਮਾਰੀ ਸਮਝੋਤੇ ਨੂੰ ਮਿਸਟਰੀ ਮਿਨਿਸਟਰੀ ਨੂੰ ਲਤ ਮਾਰੀ ਕਿਉਂਕਿ ਅਸੀਂ ਅਕਾਲੀ ਦਲ ਦੇ ਸੂਲਾਂ ਦੀ ਪਾਰਟੀ ਹੈ ਸੂਲ ਤੇ ਖੜਦੀ ਹੈ ਸਾਡੇ ਵਾਸਤੇ ਸਰਕਾਰਾਂ ਬਣਾਉਣੀਆਂ ਸਰਕਾਰਾਂ ਚ ਮੰਤਰੀ ਬੰਨਾ ਇੰਨਾ ਜ਼ਰੂਰੀ ਨਹੀਂ ਆਪਣੇ ਵਾਸਤੇ ਆਪਣਾ ਪੰਜਾਬ ਆਪਣੀ ਕੌਮ ਹੈ ਆਪਣੀ ਕਿਸਾਨੀ ਹੈ ਆਪਣੇ ਗਰੀਬ ਹੈ ਆਪਣਾ ਪੰਜਾਬ ਹੈ ਜੇ ਅਕਾਲੀ ਦਲ ਕੱਲੀਆਂ ਬਾਕੀ ਸਿਆਸੀਆਂ ਪਾਰਟੀਆਂ ਮੰਗੂ ਕਾਲੀ ਲੀਡਰਾਂ ਦਾ ਧਿਆਨ ਇਕੱਲਾ ਸਰਕਾਰ ਬਣਾਉਣਾ ਸੀ ਤੇ 103 ਸਾਲ ਚ ਇਕੱਲੇ 22 30 22 23 ਸਾਲ ਨਹੀਂ ਸਰਕਾਰ ਰਹਿਣੀ ਸੀ ਫਿਰ ਤਾਂ ਬਹੁਤ ਸਾਲ ਰਹਿਣੀ ਸੀ ਫਿਰ ਵੱਡੇ ਬਾਦਲ ਸਾਹਿਬ ਨੂੰ 16 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ ਭੁੰਦਰ ਸਾਹਿਬ ਨੂੰ 8 8 10 10 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ ਅਸੀਂ ਵੀ ਗੱਲ ਕਰ ਸਕਦੇ ਸੀ ਭੁੰਦਰ ਸਾਹਿਬ ਨੂੰ ਮੈਨੂੰ ਲੱਗਦਾ ਕਿੰਨੇ ਸਾਲ ਐਨਐਸਏ ਚ ਰੱਖਿਆ 8 ਸਾਲ ਤੇ ਕਰੀਬ ਇੰਨੇ ਸੇ ਬਾਦਲ ਸਾਹਿਬ ਨੂੰ 15 ਸਾਲ ਐਨਐਸਏ ਨਾ ਪੁੰਦੜ ਸਾਹਿਬ ਨੇ ਕਿਹਾ ਹੈ 17 ਸਾਲ ਨਾ ਬਾਦਲ ਸਾਹਿਬ ਨੇ ਕਿਤੇ ਕਿਹਾ ਮੈਨੂੰ ਛੱਡ ਦਿਓ ਐਨਐਸਏ ਜੇਲ ਤੋਂ ਹੈ ਮੇਰੀ ਭੈਣ ਦਾ ਵਿਆਹ ਸੀ ਬਾਲ ਸਾਹਿਬ ਜੇਲ ਵਾਲੇ ਕਹਿੰਦੇ ਸੁਪਰਡੈਂਟ ਕਿ ਤੁਸੀਂ ਇਹ ਦਰਖਾਸਤ ਦੇ ਦਿਓ ਕਿ ਅਸੀਂ ਜ਼ਮਾਨਤ ਮੈਨੂੰ ਚਾਹੀਦੀ ਹੈ ਵਿਆਹ ਵਾਸਤੇ ਬਾਲ ਸਾਹਿਬ ਕਹਿੰਦੇ ਨਾ ਮੈਂ ਵਿਆਹ ਤੇ ਨੂੰ 16 ਸਾਲ ਆਹ ਹੈ ਕੌਮ ਦੇ ਹੀਰੇ ਜਿਨ੍ਹਾਂ ਨੇ ਕਿਤੇ ਡਰੇ ਨਹੀਂ ਕਿਹੜੀਆਂ ਜੇਲਾਂ ਸੀ ਤਮ ਲਾਡੂ ਬਾਦਲ ਸਾਹਿਬ ਕੌਮ ਬਡੂਰ ਚ ਕੋਈ ਆਪਣੇ ਵੀਰ ਸੀ ਮਨੀਪੁਰ ਦੀ ਜੇਲ੍ਹ ਚ ਕੋਈ ਮਹਾਰਾਸ਼ਟਰਾ ਦੀ ਜੇਲ੍ਹ ਚ ਪੰਜ ਮੜੀ ਕਿਤੇ ਆਕਾਲੀ ਲੀਡਰਸ਼ਿਪ ਹੈ ਤੁਹਾਡੇ ਨਾਲ ਤੁਹਾਡੇ ਬਜ਼ੁਰਗ ਹੋਣੇ ਆ ਤੁਹਾਡੇ ਬਜ਼ੁਰਗ ਜਿਹੜੇ ਬਾਦਲ ਸਾਹਿਬ ਦੇ ਨਾਲ ਭੁੰਦੜ ਸਾਹਿਬ ਨਾਲ ਅਕਾਲੀ ਦਲ ਨਾਲ ਕੋਈ ਸਾਰੇ ਸਾਰੇ ਮੇਲੇ ਸਾਰੇ ਪਰਿਵਾਰ ਸਾਡੇ ਬਜ਼ੁਰਗਾਂ ਦਾ ਤੁਸੀਂ ਇਤਿਹਾਸ ਦੇਖ ਲਓ ਕੋਈ 5 ਸਾਲ ਕੱਢੀ ਹੈ ਜੇਲ੍ਹ ਕਿਸੇ ਨੇ ਕੋਈ ਜ਼ਮਾਨਤ ਮੰਗੀ ਹੈ ਕਿ ਸਾਨੂੰ ਕੱਢੋ ਮੰਗੀ ਹੈ ਕਿ ਨਹੀਂ ਕਿਸੇ ਨੇ ਨਹੀਂ ਆਪਣੀ ਕੌਮ ਦਾ ਅਸੂਲ ਹੀ ਨਹੀਂ ਹੈ ਕਿ ਸਾਨੂੰ ਕੱਢੋ ਅਜਿਹਾ ਲੜਨ ਵਾਸਤੇ ਕੌਮ ਵਾਸਤੇ ਲੜਦੇ ਆ ਹੁਣ ਮੈਂ ਤੇ ਗੱਲ ਤੇ ਫਿਰ ਤੋਣਾ ਹੈ ਅਸੀਂ ਤਾਂ ਲੱਤ ਮਾਰਤੀ ਫਿਰ ਬੀਜੇਪੀ ਨੇ ਸੋਚਿਆ ਅੱਜ ਜਿਹੜੀ ਸੈਂਟਰ ਦੀਆਂ ਪਾਰਟੀਆਂ ਨੇ ਸੋਚਿਆ ਕਿ ਆਹ ਜਿਹੜੀ ਕੌਮ ਹੈ ਇਹਨੂੰ ਕਮਜ਼ੋਰ ਕਰੋ ਇਹਨਾਂ ਦੀ ਤਾਕਤ ਕਮਜ਼ੋਰ ਕਰੋ ਫੌਜ ਨੂੰ ਕਮਜ਼ੋਰ ਅਸੀਂ ਤਾਂ ਕਰਤਾ ਗੱਲਾਂ ਏਜੰਸੀਆਂ ਆ ਗਈਆਂ ਏਜੰਸੀਆਂ ਨੇ ਪ੍ਰਚਾਰ ਸ਼ੁਰੂ ਕਰਤਾ ਕਾਲੀ ਦਲ ਦੇ ਖਿਲਾਫ ਵੱਡੇ ਬਾਦਲ ਸਾਹਿਬ ਦੇ ਖਿਲਾਫ ਮੇਰੇ ਖਿਲਾਫ ਆਪਣੇ ਬੰਦੇ ਖੜੇ ਕਰਤੇ ਏਜੰਸੀਆਂ ਨੇ ਬੇਅਦਬੀ ਦਾ ਅ ਕਰਕੇ ਪ੍ਰਚਾਰਕਤਾ ਜੀ ਕਾਲੀ ਦਲ ਨੇ ਬੇਅਦਬੀ ਕੀਤੀ ਹੈ ਜਾਂ ਜਿਹੜੀ ਪਾਰਟੀ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਬਣੀ ਹੋਏ ਹੁਣ ਗੁਰੂ ਘਰ ਦੀ ਬੇਅਦਬੀ ਕਰੂਗੀ ਤੇ ਹੁਣ 7 ਸਾਲ ਹੋ ਗਏ ਕਿਹੜੇ ਕਾਲੀ ਦਲ ਦੇ ਲੀਡਰ ਨੂੰ ਫੜਿਆ ਉਹਨਾਂ ਨੇ ਕੀ ਬੇਅਦਬੀ ਕੀਤੀ ਹੈ ਤੇ ਕਿਹੜੇ ਕਹਿੰਦੇ ਸੀ ਦਾਦੂ ਵਾਲ ਵਰਗੇ ਮੰਡ ਵਰਗੇ ਉਹ ਬੰਦੇ ਸੀ ਨਾ ਤੇ ਕਿੱਥੇ ਆ ਬੀਜੇਪੀ ਚਾ ਉਹਨਾਂ ਨੂੰ ਤਾਂ ਕੋਈ ਕਹਿੰਦਾ ਨਹੀਂ ਹੁਣ ਬੇਅਦਬੀਆਂ ਹੋ ਰਹੀਆਂ ਐ ਪਿੱਛੇ ਗੁਰਦਾਸਪੁਰ ਹੋਈ ਹਿਆਰਪੁਰ ਹੋਈ ਕੋਈ ਬੋਲਿਆ ਜੇ ਉੱਥੇ ਬੋਲਿਆ ਤੇ ਗਿਆ ਤਾਂ ਐ ਜੀ ਪੀ ਸੀ ਦੇ ਕਾਲੀ ਦਲ ਦੇ ਲੋਕ ਗਏ ਉਹ ਜਿਹੜੇ ਬੰਦੇ ਹੁੰਦੇ ਸੀ ਉਹ ਕਿੱਧਰ ਗਏ ਜਿਹੜੇ ਆਪਣੇ ਨੂੰ ਕੋਈ ਸੰਤ ਕਹਿੰਦਾ ਸੀ ਕੋਈ ਕੁਛ ਕਹਿੰਦਾ ਸੀ ਉਹ ਕਿੱਧਰ ਹੈ ਉਹਨਾਂ ਦਾ ਮਿਸ਼ਨ ਇੱਕੋ ਇੱਕ ਸੀ ਕਿ ਕਾਲੀ ਦਲ ਨੂੰ ਖਤਮ ਕਰ ਦਿਓ ਕਾਲੀ ਦਲ ਨੂੰ ਕਮਜ਼ੋਰ ਕਰ ਦਿਓ ਕੌਮ ਦੀ ਤਾਕਤ ਨੂੰ ਕਮਜ਼ੋਰ ਕਰ ਦਿਓ ਫਿਰ ਆਪਣੇ ਆਪ ਹੀ ਅਸੀਂ ਇੱਥੇ ਬੜਾਂਗੇ ਫਿਰ ਉਹਨਾਂ ਨੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਥੋੜੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਅੱਜ ਹਾਲਾਤ ਦੇਖੋ ਕੀ ਬਣਾਂਗੀ ਥੋੜੀ ਕੌਮ ਦੀ ਆਪਣੇ ਪੰਜ ਤਖਤ ਸਾਬਣ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਪੂਰਾ ਕਬਜ਼ਾ ਕਰ ਲਿਆ ਤਖਤ ਹਜ਼ੂਰ ਸਾਹਿਬ ਤੇ ਜਿਹੜੀ ਕਮੇਟੀ ਬਣਾਈ ਸੀ 50 60 ਸਾਲ ਪਹਿਲੇ ਸੰਘਰਸ਼ ਕਰਕੇ ਕਾਨੂੰਨ ਬਦਲ ਦਿੱਤਾ ਹੁਣ ਕਿਹਾ ਕਿ ਕੋਈ ਐਜਪੀਸੀ ਦਾ ਨਮਾਉਂਦਾ ਨਹੀਂ ਕੋਈ ਸਿੰਘ ਸਮਾਨ ਦੇ ਲੋਕ ਨਹੀਂ ਜਾਣਗੇ 12 ਬੰਦੇ ਮਹਾਰਾਸ਼ਟਰ ਦੀ ਸਰਕਾਰ ਨੋਮਬ੍ਰੇਡ ਕਰੂਗੀ ਜਿਹਨੂੰ ਮਰਜ਼ੀ ਆਪਣੇ ਆਰਐਸਐਸ ਲਈ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਲੈ ਗਏ ਤਖਤ ਪਤਨਾ ਸਾਹਿਬ ਦੀ ਕਮੇਟੀ ਲੈ ਗਏ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਆਪਾਂ ਜਿੱਤੇ ਸੀ ਜੋ ਬੀਜੇਪੀ ਸ਼ਾਮਿਲ ਕਰ ਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਗਰੇਜ਼ ਵੀ ਤੋੜ ਸਕੇ ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ ਤੇ ਆਪਣੇ ਕਾਲੀਦ ਨੇ ਰੋਲਾ ਪਾ ਪਾਇਆ ਚਾਬੀਆਂ ਦੇ ਰੋਟ ਮੋਰਚਾ ਪਾ ਲਾ ਕੇ ਮਜਬੂਰ ਕਰ ਦਿੱਤਾ ਉਹਨਾਂ ਨੂੰ ਇਹਨਾਂ ਨੇ ਸੁਪਰੀਮ ਕੋਰਟ ਨੇ ਉਹ ਵੀ ਤੋੜ ਦਿੱਤੀ ਤੇ ਤੁਸੀਂ ਦੇਖੋ ਹਰਿਆਣੇ ਚ ਕੀ ਹਾਲ ਆ ਉਹਨੂੰ ਹਰਿਆਣਾ ਕਮੇਟੀ ਦੇ ਵਿੱਚ ਹੁਣ ਆਰਐਸਐਲ ਦੇ ਬੰਦੇ ਆ ਦਾਦੂ ਵਾਲ ਵਰਕੇ ਬਣਾਈ ਬੈਠੇ ਆ ਕੀ ਹੋਇਆ ਕੀ ਜਦੋਂ ਬਾਰਡਰ ਤੇ ਆਪਣੇ ਕਿਸਾਨਾਂ ਦੇ ਉੱਤੇ ਬੰਬ ਸਿੱਟੇ ਜਾਂਦੇ ਸੀ ਪੁਲਿਸ ਕਿੱਥੇ ਢਾਈ ਸੀ ਗੁਰੂ ਘਰਾਂ ਵਿੱਚ ਕਿਉਂਕਿ ਕਿਉਂਕਿ ਕਮੇਟੀ ਉਹਨਾਂ ਦੀ ਸੀ ਅੱਜ ਦਿੱਲੀ ਬੰਗਲਾ ਸਾਹਿਬ ਜਾਂ ਸ਼ੀਸ਼ਕਨ ਸਾਹਿਬ ਜਾਂ ਜਿੰਨੇ ਵੀ ਗੁਰੂ ਘਰ ਹੈ ਪਹਿਲੇ ਕੋਈ ਵੀ ਆਉਂਦਾ ਸੀ ਉਥੇ ਲੰਗਰ ਛੱਕ ਜਾਂਦਾ ਸੀ ਹੁਣ ਜੰਤਰ ਮੰਦਰ 'ਚ ਕੋਈ ਬੰਗਾਲ ਤੋਂ ਆਉਂਦਾ ਧਰਨਾ ਦੇਣ ਵਾਸਤੇ ਕੋਈ ਯੂਪੀ 'ਚ ਆਉਂਦੇ ਲੋਕੀ ਲੰਗਰ ਇੱਤੇ ਖਾਂਦੇ ਸੀ ਭਾਵੇਂ ਕਿਤੋਂ ਵੀ ਆਉਂਦਾ ਸੀ ਹੁਣ ਆ ਜਿਹੜੇ ਦਿੱਲੀ ਕਮੇਟੀ ਦੇ ਸਰਸੇ ਵਰਗੇ ਉਹਨੇ ਕੀ ਕੀਤਾ ਕਿ ਜਿਹੜਾ ਮੋਦੀ ਦੇ ਖਿਲਾਫ ਧਰਨਾ ਦੇਊਗਾ ਉਹਨੂੰ ਲੰਗਰ ਵੀ ਨਹੀਂ ਦੇਣਾ